ਹਾਂਜੀ ਹਾਂਜੀ, ਠੀਕ ਹੈ।
ਛੱਡ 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 ਛੱਡ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਰੋਲ ਜੀ।
ਸ਼੍ਰੀ ਵਰਿੰਦਰ ਘੁੰਮਣ, ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਐਡਾ ਵੱਡਾ ਬਾਡੀ ਬਿਲਡਰ, ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇੱਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਨਾਂ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ 35 ਸਾਲ ਤੋਂ ਸੰਬੰਧ। ਇਹ ਵਰਿੰਦਰ, ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ, ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ ਵਰਿੰਦਰ ਘੁੰਮਣ, ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪ੍ਰਚਾਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂੰ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਆ ਮੇਨਟੇਨ ਕਰ ਸਕਦੇ ਹਾਂ। ਔਰ ਉਸ ਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ।
Thank you very much. ਯਾਰ, ਫੋਨ ਤੇ ਬੰਦ ਕਰ ਦੋ। ਹਾਂਜੀ ਹਾਂਜੀ, ਠੀਕ ਹੈ।
ਛੱਡ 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 ਛੱਡ।
ਹਾਂਜੀ ਹਾਂਜੀ ਹਾਂਜੀ, ਰੋਲ ਜੀ।
ਸ਼੍ਰੀ ਵਰਿੰਦਰ ਘੁੰਮਣ, ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਐਡਾ ਵੱਡਾ ਬਾਡੀ ਬਿਲਡਰ, ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇੱਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਨਾਂ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ 35 ਸਾਲ ਤੋਂ ਸੰਬੰਧ। ਇਹ ਵਰਿੰਦਰ, ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ, ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ ਵਰਿੰਦਰ ਘੁੰਮਣ, ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪ੍ਰਚਾਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂੰ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਆ ਮੇਨਟੇਨ ਕਰ ਸਕਦੇ ਹਾਂ। ਔਰ ਉਸ ਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ।
Thank you.